Hi, thank you for having us. It's great to come to a school to be able to help the kids. It's a great opportunity with a really nice organization that helps you guys get what you need. And it's really good because I'm a teacher too. So I get to see you guys in school here and what we can do to make sure that you guys get to prosper and do well. And thank you so much for having us.
Thank you.
Amit ਜੀ, ਸਾਡੇ ਦਲਜੀਤ ਅਰੋੜਾ ਜੀ, ਸਾਡੇ ਛਾਬੜਾ ਜੀ, ਸਾਡੇ ਗੁਰੂ ਜੀ, ਸਾਰਿਆਂ ਦਾ ਜੀ ਬਹੁਤ ਬਹੁਤ welcome ਹੈ ਸਾਡੇ ਸਕੂਲ ਦੇ ਵਿੱਚ। ਅੱਗੇ ਵੀ ਮੇਰੇ ਸਕੂਲ, ਪੁਰਾਣੇ ਸਕੂਲ ਵਿੱਚ ਵੀ ਬੱਚਿਆਂ ਦੀ ਬਹੁਤ ਹੈਲਪ ਕਰਦੇ ਸੀਗੇ ਤੇ ਅੱਜ ਵੀ, ਕੱਲ੍ਹ ਗੱਲ ਹੋਈ ਤੇ ਅੱਜ ਵੀ ਸਾਡੇ ਬੱਚਿਆਂ ਲਈ ਕੁਛ ਨਾ ਕੁਛ ਲੈ ਕੇ ਆਏ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਹਾਂਜੀ।
ਜੈਦੀਪ ਐਂਡ ਪ੍ਰਦੀਪ।
ਜੈਦੀਪ ਤੇ ਪ੍ਰਦੀਪ ਜੀ ਕੈਨੇਡਾ ਤੋਂ ਆਏ ਨੇ, ਉਹ ਬੱਚਿਆਂ ਨਾਲ ਬਹੁਤ ਆਪਣਾ ਗਿਫਟ ਲੈ ਕੇ ਆਏ ਤੁਹਾਡੇ ਵਾਸਤੇ। ਕਲੈਪਿੰਗ ਕਰੋ ਬੇਟਾ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸੇ ਤਰੀਕੇ ਨਾਲ ਸਾਡੇ ਨੈਕਸਟ ਟਾਈਮ ਵੀ ਸਕੂਲ ਦੇ ਬੱਚਿਆਂ ਵਾਸਤੇ ਕੁਛ ਨਾ ਕੁਛ ਹੈਲਪ ਕਰਦੇ ਰਹਿਣ। ਮਤਲਬ ਕਿ ਆਪਾਂ ਜੇ ਮਾਲਕ ਨੇ ਸਾਨੂੰ ਦਿੱਤਾ, ਆਪਾਂ ਦੂਜਿਆਂ ਨਾਲ ਸ਼ੇਅਰ ਕਰਕੇ ਕਰਾਂਗੇ ਤਾਂ ਮਾਲਕ ਹੋਰ ਬਰਕਤ ਪਾਊਗਾ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਕੂਲ ਵਿੱਚ ਜੀ ਆਇਆਂ ਕਹਿੰਦੇ ਹਾਂ ਜੀ। Thank you ਜੀ, thank you so much.
Thanks a lot Helping Hand Society ਵੱਲੋਂ ਕਿ ਬੱਚਿਆਂ ਦੇ ਲਈ ਉਹਨਾਂ ਨੇ ਸੋਚਿਆ ਕਿ ਵੈਸੇ ਵੀ ਇਸ ਸੈਸ਼ਨ 'ਚ ਗਰਮੀ ਕਾਫੀ ਹੋ ਰਹੀ ਹੈ, ਤਾਂ ਉਮੀਦ ਹੈ ਕਿ ਬੱਚੇ ਵੀ ਖੁਸ਼ ਹੋਣਗੇ ਇਸ ਗਿਫਟ ਨੂੰ ਦੇ ਕੇ। ਤੇ ਤੁਹਾਡਾ ਸਾਰਿਆਂ ਦਾ welcome ਹੈ ਇੱਥੇ ਆਇਆਂ ਤੇ। ਮਿਸ ਛਾਬੜਾ ਸਰ ਤੇ ਸਰ ਦਲਜੀਤ ਸਰ, ਆਪ ਸਭ ਦਾ ਇੱਥੇ ਆਉਣ ਤੇ thanks ਹੈ, ਲੋਟਸ ਆਫ thanks. ਔਰ thanks ma'am, Pradeep ma'am ਔਰ ਜੈਦੀਪ ਮੈਮ, ਤੁਹਾਡਾ ਵੀ thanks ਹੈ ਕਿ ਤੁਸੀਂ ਬੱਚਿਆਂ ਲਈ ਇੰਨਾ ਕੁਝ ਸੋਚਿਆ ਔਰ ਬੱਚਿਆਂ ਲਈ ਤੁਸੀਂ ਇਹ ਜਿਹੜੀ ਹੈ ਵਿਸ਼ ਪੂਰੀ ਕਰ ਦਿੱਤੀ ਉਹਨਾਂ ਦੀ ਕਿ ਵਾਟਰ ਦੇ ਲਈ ਉਹਨਾਂ ਨੂੰ ਬੋਟਲ ਮਿਲ ਗਈਆਂ। ਤੇ ਹੋਪ ਹੈ ਕਿ ਬੱਚਿਓ ਤੁਸੀਂ ਵੀ ਇੰਜੋਏ ਕੀਤਾ ਹੋਵੇਗਾ। Thanks a lot so much.
She will speak a few words.
Jaideep.
Jaideep.
ਅੱਗੇ।
Thank you very much for having us. This is a great organization and I'm really happy ਕਿ ਸਾਨੂੰ ਇਹ ਮੌਕਾ ਦਿੰਦੇ ਆ। ਅੰਕਲ ਸਾਨੂੰ ਦੱਸਦੇ ਆ ਕਿ ਕਿਸ ਨੂੰ ਜ਼ਰੂਰਤ ਹੈ ਤੇ ਅਸੀਂ ਤੁਹਾਨੂੰ ਜਿੰਨੀ ਹੈਲਪ ਕਰ ਸਕਦੇ ਹਾਂ ਕਰਾਂਗੇ। Thank you again. Enjoy. Water bottle ਆਪਣੇ ਕੋਲ ਰੱਖਣੀ, ਕਿਸੇ ਕੋਲ ਦੇਣੀ ਨਹੀਂ। ਆਪਣਾ ਨਾਮ ਉੱਪਰ ਲਿਖ ਲੈਣਾ, ਫਿਰ ਗੁੰਮ ਨਹੀਂ ਹੋਏਗੀ। Thank you very much.
ਥੋੜਾ ਵੀ ਕਰਦਾ।
ਤੇ ਮਹਾਰਾਜ ਪਤਾ ਨਹੀਂ ਸਥਾਨ।